ਸ਼ੈੱਡ ਬਹੁਤ ਵੱਡਾ ਸ਼ੈੱਡ ਪਿਆ, ਹਨੇਰੀ ਦੇ ਵਿੱਚ ਕਦੇ ਵੀ ਕੋਈ ਵੱਡੀ ਮਿਸਹੈਪਨਿੰਗ ਹੋ ਗਈ, ਦਸ ਪੰਦਰਾਂ ਵੀਹ ਬੰਦੇ ਮਰ ਗਏ, ਉਹਦਾ ਜ਼ਿੰਮੇਵਾਰ ਪੁੱਡਾ ਤੇ ਰਿਸ਼ੀ ਢਾਬਾ। ਖਾਣਾ ਪੀਣਾ ਅੰਦਰ ਬ- ਜਦੋਂ ਜਦੋਂ ਰੋਟੀ ਬਣ ਰਹੀ ਹੈ, ਸਾਰੀ ਮੱਖੀਆਂ ਬਹਿ ਰਹੀਆਂ ਪਿੱਛੇ। ਇਹ ਪੂਰੀ ਬਿਲਡਿੰਗ ਦਾ ਨਕਸ਼ਾ ਪਾਸ ਨਹੀਂ ਹੋਇਆਗਾ, ਇਹ ਸਾਰਾ ਸਾਰਾ ਨਜਾਇਜ਼ ਕੰਮ ਹੈ। ਧੱਕੇ ਨਾਲ ਇੱਕ ਰਸਤਾ ਖੋਲ੍ਹਣ ਦੇ ਚੱਕਰ 'ਚ ਇੱਧਰ ਇੱਧਰ ਸਾਈਡ ਤੋਂ ਰਿਹਾਇਸ਼ੀ ਏਰੀਆ ਦੇ ਵਿੱਚੋਂ ਜਦ ਕਿ ਹਾਂ, ਇਹ ਰਿਹਾਇਸ਼ੀ ਏਰੀਆ ਵਿੱਚ ਇੱਕ ਰਸਤਾ ਖੋਲ੍ਹਣ ਦੇ ਚੱਕਰ ਦੇ ਵਿੱਚ ਆ।
ਨਹੀਂ, ਆ ਆ ਜਿਹੜੀ ਚੀਜ਼ ਕਹਿ ਰਹੇ ਹੋ, ਆ ਜਿਹੜਾ ਰਸਤਾ ਹੈ, ਇਹ ਕਿਹਦੇ ਵੱਲੋਂ ਖੋਲਿਆ ਗਿਆ ਵਾਲਾ?
ਇਹ ਪੁੱਡਾ ਤੇ ਇਹਨਾਂ ਨੇ ਰਲ ਕੇ ਖੁਲਾਇਆ ਗਿਆ, ਪੈਸੇ ਦੇ ਲੈ ਕੇ ਹੋਇਆ ਸਾਰਾ ਕੰਮ ਜੀ। ਇਹਨਾਂ ਪਚਵੰਜਾ ਫੁੱਟ ਦਾ ਰਸਤਾ ਹੈ, ਆਪਣਾ ਪਚਵੰਜਾ ਫੁੱਟ ਦਾ ਰਸਤਾ ਯੂਜ਼ ਕਰਨ, ਨਾ ਕਿ ਸਾਡੇ ਪੰਤਾਲੀ ਫੁੱਟ ਦੇ ਰਸਤੇ ਰਿਹਾਇਸ਼ੀ ਏਰੀਆ ਵਿੱਚ ਵੜ। ਬੂਟੇ ਲੱਗੇ ਸੀ, ਬੂਟਿਆਂ 'ਚ ਡੀਜ਼ਲ ਪਾਤਾ ਇਹਨਾਂ ਨੇ, ਬੂਟੇ ਪੱਟਤੇ ਇਹਨਾਂ ਨੇ ਆ ਕੇ ਰਾਤ ਨੂੰ ਬਾਰਾਂ ਵਜੇ, ਦੋ ਦੋ ਵਜੇ ਦੇ ਸਾਡੇ ਕੋਲ ਵੀਡੀਓ ਪਈਆਂ ਨੇ। ਤੇ ਲੋਕਾਂ ਨੂੰ ਖਵਾ ਪਿਆ ਵੀ ਰਹੇ ਨੇ, ਬਹੁਤ ਘਟੀਆ ਮਾਲ ਖਵਾ ਰਹੇ ਨੇ, ਕਿਉਂਕਿ ਇਹਨਾਂ ਦੀ ਅੰਦਰ ਕਿਚਨ ਬਿਲਕੁਲ ਨਿਕੰਮੀ ਆ ਜੀ। ਨੰਬਰ ਦੋ, ਆਹ ਬਹੁਤ ਵੱਡੀ ਮਿਸਹੈਪਨਿੰਗ ਹੋਏਗੀ, ਦਸ ਵੀਹ ਬੰਦੇ ਮਰ ਜਾਣਗੇ, ਕੌਣ ਜ਼ਿੰਮੇਵਾਰ ਇਸ ਗੱਲ ਦਾ? ਇਹ ਸਾਰੇ ਪਾਸੇ ਸਾਰੇ ਪਾਸੇ ਘਪਲਾ ਚੱਲ ਰਿਹਾ ਇਹਨਾਂ ਦਾ ਜੀ।
ਜੋ City home ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਮੌਜੂਦ ਹਾਂ ਅਸੀਂ ਲੁਧਿਆਣੇ ਵਿੱਚ, ਜਿਵੇਂ ਕਿ ਗਲਾਡਾ ਨਵੀਆਂ-ਨਵੀਆਂ ਕਲੋਨੀ ਕੱਟਦੀ ਹੈ ਔਰ ਨਵੀਂ-ਨਵੀਆਂ ਸੁਸਾਇਟੀਆਂ ਉੱਥੇ ਬਣਾਉਂਦੀ ਹੈ ਤਾਂ ਕਿ ਲੋਕਾਂ ਨੂੰ ਉੱਥੇ ਰਹਿਣ ਲਈ ਸਹੂਲਤ ਮਿਲੇ, ਅੱਛਾ ਆਸੇ-ਪਾਸੇ ਮਾਹੌਲ ਮਿਲੇ ਔਰ ਉਹਦੇ ਵਿੱਚ ਲੋਕ ਆਪਣਾ ਗੁਜ਼ਰ ਬਸਰ ਕਰ ਸਕਣ। ਸੋ ਅੱਜ ਮੌਜੂਦ ਆ ਲੁਧਿਆਣਾ ਦੀ ਗਲਾਡਾ ਦੀ ਜੋ ਕਲੋਨੀਜ਼ ਕੱਟੀਆਂ ਹੋਈਆਂ ਚੰਡੀਗੜ੍ਹ ਰੋਡ ਤੇ, ਉੱਥੇ ਮੌਜੂਦ ਆ ਵਿਸ਼ਾਲ ਮੈਗਾ ਮਾਰਟ ਦੇ ਨਾਲ ਜਿਹੜੀ ਕਲੋਨੀ ਕੱਟੀ ਹੋਈ ਹੈ। ਪਿੱਛੇ ਰਿਹਾਇਸ਼ੀ ਏਰੀਆ ਸਾਰਾ, ਔਰ ਇੱਧਰ ਮੈਂ ਕੈਮਰਾਮੈਨ ਨੂੰ ਕਹਾਂਗਾ ਮੈਂ ਰਿਹਾਇਸ਼ੀ ਏਰੀਆ ਦਿਖਾਇਆ ਜਾਵੇ। ਔਰ ਇੱਥੇ ਲੋਕਾਂ ਦੀ ਸ਼ਿਕਾਇਤ ਹੈ ਵੀ ਇੱਥੇ ਗਲਾਡਾ ਨੇ ਜੋ ਕਲੋਨੀ ਕੱਟੀ ਹੈ, ਗਲਾਡਾ ਦੇ ਪ੍ਰੋਵੀਜ਼ਨ ਰੱਖੀ ਹੈ, ਚਾਹੇ ਉਹ ਸ਼ਾਪ ਕਮ ਫਲੈਟ ਦਿੱਤੇ ਹੋਏ ਨੇ, ਚਾਹੇ ਕਿਸੇ ਤਰ੍ਹਾਂ ਦੀ ਵੀ ਪ੍ਰੋਵੀਜ਼ਨ ਦਿੱਤੀ ਹੈ, ਕਿਉਂਕਿ ਅਮੂਮਨ ਲੋਕ ਪੈਸਾ ਖਰਚਦੇ ਨੇ ਕੰਮ ਚਲਾਉਣ ਲਈ, ਔਰ ਗਲਾਡਾ ਨੇ ਉਹਨਾਂ ਨੂੰ ਪ੍ਰੋਵੀਜ਼ਨ ਦਿੱਤੀ ਹੈ ਵੀ ਤੁਸੀਂ ਪੈਸਾ ਖਰਚੋ, ਇੱਥੇ ਜਗ੍ਹਾ ਬਣਾਓ। ਔਰ ਇੱਥੇ ਹੀ ਜਗ੍ਹਾ ਦੇ ਉੱਪਰ ਰਿਸ਼ੀ ਵੈਜੀਟੇਰੀਅਨ ਖੋਲ੍ਹਿਆ ਗਿਆ, ਪੂਰੀ ਬਿਲਡਿੰਗ ਉਹਨਾਂ ਲਿੱਤੀ ਗਈ ਹੋਈ ਹੈ। ਔਰ ਜੋ ਇੱਥੇ ਦੇ ਨਾਗਰਿਕ ਨੇ, ਜੋ ਇੱਥੇ ਦੇ ਵਸਨੀਕ ਨੇ, ਉਹਨਾਂ ਦਾ ਕਹਿਣਾ ਵੀ ਜੋ ਰੂਲਸ ਹੋਣੇ ਚਾਹੀਦੇ ਨੇ ਗਲਾਡਾ ਦੇ ਅੰਤਰਗਤ ਆਉਣ ਲਈ, ਜੋ ਰੂਲਸ ਚਾਹੀਦੇ ਨੇ, ਉਸ ਰੂਲਸ ਦੇ ਮੁਤਾਬਕ ਇਹ ਚੀਜ਼ਾਂ ਇੰਪਲੀਮੈਂਟ ਨਹੀਂ ਹੁੰਦੀਆਂ, ਇਹ ਗਲਤ ਹੋ ਰਿਹਾ, ਕਿਉਂਕਿ ਇਹ ਜਗ੍ਹਾ ਜਿਹੜੀ ਹੈ ਪਿੱਛੇ ਸਿਕਿਉਰਿਟੀ ਪੁਆਇੰਟ ਆਫ View ਦੇ ਹਿਸਾਬ ਨਾਲ ਦੇਖੀ ਤਾਂ ਖਾਲੀ ਛੱਡੀ ਹੋਈ ਹੈ, ਚਾਹੇ ਵੈਂਟੀਲੇਸ਼ਨ ਲਈ ਹੋਵੇ, ਪਰ ਇਹਨਾਂ ਨੇ ਕਵਰ ਕਰਕੇ ਇੱਥੇ ਪਿਛਲੀ ਸਾਈਡ ਤੇ ਕਿਚਨ ਚੱਲ ਰਹੀ ਹੈ।
ਇੱਥੇ ਉਹਨਾਂ ਦੇ ਵਰਕਰ ਕੰਮ ਕਰਦੇ ਤੁਹਾਨੂੰ ਨਜ਼ਰ ਦਿਖਾਈ ਦਿੰਦੇ ਹੋਣਗੇ। ਔਰ ਇਹ ਟੂ ਸਾਈਡ ਓਪਨ ਹੋਣ ਕਰਕੇ ਫਰੰਟ ਸਾਈਡ ਤੋਂ ਇਹਨਾਂ ਦੀ ਐਂਟਰੀ ਹੈ ਤੇ ਹੁਣ ਇਹ ਬੈਕ ਸਾਈਡ ਦੇ ਉੱਤੇ ਇਹਨਾਂ ਨੇ ਇੱਕ ਤਰ੍ਹਾਂ ਦਾ ਕਿਚਨ ਚੱਲ ਰਹੀ ਹੈ। ਦੇਖੋ ਤੁਸੀਂ, ਲੇਬਰ ਆਪਣਾ ਕੰਮ ਕਰ ਰਹੀ ਹੈ। ਔਰ ਇਹ ਇੱਕ ਤਰ੍ਹਾਂ ਦੀ ਰੱਖਿਆ ਹੋਇਆ ਵੀ ਟੂ ਸਾਈਡ ਓਪਨ ਤਾਂ ਵੀ ਸੇਫਟੀ ਵਾਈਜ਼ ਹੋ ਜਾਂਦਾ ਕੰਮ, ਜਦੋਂ ਵੀ ਕਿਤੇ ਕੋਈ ਇਸ ਤਰ੍ਹਾਂ ਦੀ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਦੋ ਦਰਵਾਜ਼ੇ ਹੋਣ ਤਾਂ ਉਹਦੇ ਲਈ ਜੋ ਹੈ ਸੇਫ ਸਾਈਡ ਹੋ ਜਾਂਦੀ ਹੈ ਵੀ ਕਿਸੇ ਵੀ ਚੀਜ਼ ਵੱਲੋਂ ਇਹ ਕੰਮ ਹੋ ਸਕਦਾ ਵੀ ਦੋ ਦਰਵਾਜ਼ੇ ਹੋਣ ਤਾਂ ਉਹਨੂੰ ਸੇਫਟੀ ਵਾਈਜ਼ ਗਿਣਿਆ ਜਾਂਦਾ। ਪਰ ਜਿਹੜੀਆਂ ਇਹ ਚੀਜ਼ਾਂ ਨੇ, ਤੁਹਾਨੂੰ ਦਿਖਾ ਦਈਏ ਵੀ ਇਹ ਚੀਜ਼ਾਂ ਜਿਹੜੀਆਂ ਨੇ ਇਹ ਟਰਮਸ ਐਂਡ ਕੰਡੀਸ਼ਨ ਦੇ ਖਿਲਾਫ ਚੱਲ ਰਹੀਆਂ। ਇਹ ਜਿਹੜਾ ਗੇਟ ਤੁਹਾਨੂੰ ਨਜ਼ਰ ਆ ਰਿਹਾ ਲੱਗਿਆ, ਇਹ ਇੱਕ ਤਰ੍ਹਾਂ ਦਾ ਵੈਂਟੀਲੇਸ਼ਨ ਲਈ ਉਹਨਾਂ ਨੇ ਖੋਲ੍ਹਿਆ ਹੋਇਆ, ਪਰ ਇਹਨਾਂ ਨੇ ਆਪਣੀ ਗ੍ਰਿਲਾਂ ਲਗਾ ਕੇ, ਲੋਹੇ ਦੀ ਗ੍ਰਿਲਿੰਗ ਲਗਾ ਕੇ, ਇਹਨੂੰ ਪੈਚ ਵਰਕ ਕਰਕੇ ਜਾਂ ਜੋ ਇਹਦੇ ਉੱਪਰ ਪਲਾਸਟਿਕ ਦੀ ਸ਼ੀਟ ਲਾ ਕੇ ਇਹਨੂੰ ਵਰਤੋਂ ਵਿੱਚ ਲਿੱਤਾ ਗਿਆ। ਇਹਦੇ ਵਿੱਚ ਹੁਣ ਉੱਧਰ ਕਿਚਨ ਚੱਲਦੀ ਤੁਹਾਨੂੰ ਦਿਖਾਈ ਦਿੱਤੀ ਹੈ ਵੀ ਲੋਕ ਇਹਨਾਂ ਦੀ ਲੇਬਰ ਜਿਹੜੀ ਖੜੀ ਹੈ ਉਹ ਦਿਖਾਈ ਦੇ ਰਹੀ ਹੈ। ਔਰ ਇੱਕ ਸਭ ਤੋਂ ਵੱਡੀ ਗੱਲ ਹੈ ਜੋ ਵਸਨੀਕ ਜਿਹੜੇ ਇੱਥੇ ਰਹਿੰਦੇ ਉਹਨਾਂ ਵੱਲੋਂ ਪ੍ਰੋਬਲਮ ਹੈ ਵੀ ਜਿਹੜੀ ਇਹ ਪਿੱਟ ਇਹਨਾਂ ਦੀ, ਉਹਦੀ ਵੀ ਪ੍ਰਪੋਜ਼ਲ ਨਹੀਂ ਸਹੀ ਢੰਗ ਨਾਲ ਨਹੀਂ ਕਰ ਰਹੇ, ਕਿਉਂਕਿ ਇਹ ਦੇਖੋ ਜਿਹੜਾ ਵੀ ਅੰਦਰ ਯੂਜ਼ ਹੁੰਦਾ ਹੈ, ਕੋਲਾ ਯੂਜ਼ ਹੁੰਦਾ ਜਾਂ ਲੱਕੜ ਯੂਜ਼ ਹੁੰਦੀ ਹੈ, ਜਿਹੜੀ ਉਹਦੀ ਵੇਸਟੇਜ ਹੈ, ਇਹਨੂੰ ਇਦਾਂ ਹੀ ਇਹ ਬਾਹਰ ਜਿਹੜੀ ਪਾਰਕਿੰਗ ਲਈ ਜਗ੍ਹਾ ਦਿੱਤੀ ਗਈ ਹੈ ਜਾਂ ਗ੍ਰੀਨਰੀ ਲਈ ਜਗ੍ਹਾ ਦਿੱਤੀ ਗਈ ਹੈ, ਉਹਦੇ ਵਿੱਚ ਸੁੱਟ ਦਿੱਤਾ ਜਾਂਦਾ। ਸੋ ਤਸਵੀਰਾਂ ਵੀ ਤੁਹਾਨੂੰ ਸਾਫ਼ ਨਜ਼ਰ ਆ ਰਿਹਾ ਵੀ ਤਸਵੀਰਾਂ ਨਜ਼ਰ ਆ ਰਹੀਆਂ ਹੋਣੇ ਤੇ ਉਹਨੂੰ ਵੀ ਜਿਹੜਾ ਕਿਸੇ ਵੀ ਤਰ੍ਹਾਂ ਦਾ ਟਰਮਸ ਐਂਡ ਕੰਡੀਸ਼ਨ ਨਹੀਂ ਚੱਲ ਰਹੀਆਂ, ਜੋ ਰੂਲ ਨੇ ਉਹਨਾਂ ਨੂੰ ਤੋੜਿਆ ਜਾ ਰਿਹਾ। ਉੱਪਰ ਕੈਮਰਾ ਨੂੰ ਕਹਾਂਗੇ ਵੀ ਬਿਲਡਿੰਗ ਦਿਖਾਈ ਜਾਵੇ ਵੀ ਇਹ ਸ਼ੀਸ਼ੇ ਆਪਣੇ ਢੰਗ ਨਾਲ ਲੈਂਟਰ ਨੂੰ ਦੋ ਜਾਂ ਢਾਈ ਫੁੱਟ ਬਾਹਰ ਕੱਢ ਕੇ ਇਹਨੂੰ ਲੈਂਟਰ ਨੂੰ ਵੀ ਕਵਰ ਕੀਤਾ ਗਿਆ ਔਰ ਉਹਦੇ ਤੇ ਸ਼ੀਸ਼ੇ ਲਾਏ ਗਏ ਨੇ, ਕਿਉਂਕਿ ਗਲਾਡਾ ਦੀਆਂ ਜਿਹੜੀਆਂ ਸੁਸਾਇਟੀਜ਼ ਨੇ ਜਾਂ ਗਲਾਡਾ ਦੀਆਂ ਜਿਹੜੀਆਂ ਕਲੋਨੀਆਂ ਕੱਟੀਆਂ ਜਾਂਦੀਆਂ, ਉਹਨਾਂ ਨੂੰ ਕਿਤੇ ਨਾ ਕਿਤੇ ਬੜੀ ਸਹੂਲਤਾਂ ਦਿੱਤੀਆਂ ਜਾਂਦੀਆਂ ਸਰਕਾਰ ਵੱਲੋਂ, ਟਰਮਸ ਐਂਡ ਕੰਡੀਸ਼ਨ ਦਿੱਤੀਆਂ ਜਾਂਦੀਆਂ ਸਰਕਾਰ ਵੱਲੋਂ। ਸੋ ਉਹਦੇ ਲਈ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਜਿਵੇਂ ਇਹ ਚੀਜ਼ ਤੁਹਾਨੂੰ ਬੈਕ ਸਾਈਡ ਤੇ ਜਿਹੜੀ ਦਿਖਾਈ ਹੈ, ਇਹ ਚੀਜ਼ ਪੈਸਿਵ ਹੁੰਦਾ ਹੈ, ਇਹਦੇ ਤੇ ਲੋਕ ਜਾਂ ਜਿਨ੍ਹਾਂ ਨੇ ਖਾਣਾ ਖਾਣਾ ਆਉਣਾ ਹੈ ਉਹ ਇੱਥੇ ਰੱਖ ਸਕਦੇ ਨੇ, ਗ੍ਰੀਨਰੀ ਵੀ ਲਾਈਏ। ਇਸੇ ਤਰ੍ਹਾਂ ਪਿੱਛੇ ਇਹਨਾਂ ਨੇ ਉਹਨੂੰ ਕਵਰ ਕਰਕੇ ਉਹਦੇ ਆਪਣੇ ਪਰਸਨਲ ਯੂਜ਼ ਲਈ ਰੱਖਿਆ ਹੈ, ਜੋ ਕਿ ਬਿਲਕੁਲ ਸਰਾਸਰ ਗਲਤ ਹੈ। ਸੋ ਇਹ ਇਦਾਂ ਹੀ ਤੁਹਾਨੂੰ ਦਿਖਾ ਦਈਏ ਵੀ ਉੱਪਰ ਵੀ ਇੱਕ ਰੇਲਿੰਗ ਇਹਨਾਂ ਨੇ ਘੱਟੋ ਘੱਟ ਢਾਈ ਤਿੰਨ ਫੁੱਟ ਬਾਹਰ ਕੱਢੀ ਹੋਈ ਔਰ ਉਹਦੇ ਉੱਪਰ ਲੋਹੇ ਦੀ ਗਲੈਰਿੰਗ ਕੀਤੀ ਹੋਈ ਹੈ ਵੀ ਇਹ ਬਾਈ ਚਾਂਸ ਕਿਤੇ ਨਾ ਕਿਤੇ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਜਾਂ ਹਨੇਰੀ ਨਾਲ ਕੁਝ ਵੀ ਚੀਜ਼ ਦਾ ਇਨਸੀਡੈਂਟ ਹੋ ਜਾਂਦਾ, ਵੀ ਕੌਣ ਸੇਫ ਕੌਣ ਹੈ ਇੱਥੇ ਜੇ ਇਹ ਚੀਜ਼ਾਂ ਹੁੰਦੀਆਂ। ਸੋ ਵਸਨੀਕ ਨੇ ਜੋ ਇੱਥੇ ਦੇ ਲੋਕਲ, ਉਹ ਸਾਡੇ ਨਾਲ ਨੇ। ਹਾਂਜੀ, ਨਮਸਕਾਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਜੋ ਇੱਥੇ ਇਕੱਠੇ ਹੋਏ ਲੋਕ?
ਇੱਥੇ ਇੱਕ ਤਾਂ ਜੀ ਇੱਥੇ ਇਹਨਾਂ ਦਾ ਜਿਹੜਾ ਸਾਹਮਣੇ ਸਾਡੇ ਹੋਟਲ ਬਣਿਆ ਆ, ਰਿਸ਼ੀ ਢਾਬਾ ਬਣਿਆ ਆ, ਇਹਦੇ ਉੱਤੇ ਇੱਕ ਸ਼ੈੱਡ, ਬਹੁਤ ਵੱਡਾ ਸ਼ੈੱਡ ਪਿਆ। ਹਨੇਰੀ ਦੇ ਵਿੱਚ ਕਦੇ ਵੀ ਕੋਈ ਵੱਡੀ ਮਿਸਹੈਪਨਿੰਗ ਹੋ ਗਈ, ਦਸ ਪੰਦਰਾਂ ਵੀਹ ਬੰਦੇ ਮਰ ਗਏ, ਉਹਦਾ ਜ਼ਿੰਮੇਵਾਰ ਪੁੱਡਾ ਤੇ ਰਿਸ਼ੀ ਢਾਬਾ, ਇਹ ਸਾਨੂੰ ਦੱਸਿਆ ਜਾਵੇ, ਕਿਉਂਕਿ ਕੋਈ ਨਾ ਕੋਈ ਮਿਸ਼ਨ ਹੋਣ ਦੇ ਪੂਰੇ ਚਾਂਸ ਨੇ। ਇਹਨਾਂ ਨੇ ਕੋਈ ਵੀ ਸੀਵਰੇਜ, ਇਹਦਾ ਖਾਣ ਪੀਣ ਦਾ ਜੋ ਹੁੰਦਾ ਇਹਦਾ ਸੀਵਰੇਜ ਕੁਛ ਨਹੀਂ ਛੱਡਿਆ, ਬਿਲਕੁਲ ਸੀਵਰੇਜ ਬਿਲਕੁਲ ਗੰਦਾ, ਖਾਣਾ ਪੀਣਾ ਅੰਦਰ ਬ- ਜਦੋਂ ਜਦੋਂ ਰੋਟੀ ਬਣ ਰਹੀ ਹੈ ਸਾਰੀ ਮੱਖੀਆਂ ਬਹਿ ਰਹੀਆਂ ਪਿੱਛੇ, ਬਿਲਕੁਲ ਕਿਚਨ ਖੁੱਲੀ ਆ ਇਹਨਾਂ ਦੀ, ਬਿਲਕੁਲ ਬਿਲਡਿੰਗ ਇਹਨੇ ਬਿਲਕੁਲ ਨਜਾਇਜ਼ ਬਣੀ ਹੋਈ ਆ। ਇਹ ਪੂਰੀ ਬਿਲਡਿੰਗ ਦਾ ਨਕਸ਼ਾ ਪਾਸ ਨਹੀਂ ਹੋਇਆਗਾ, ਇਹ ਸਾਰਾ ਸਾਰਾ ਨਜਾਇਜ਼ ਕੰਮ ਹੈ।
ਤੇ ਨੰਬਰ ਦੋ, ਇਹ ਧੱਕੇ ਨਾਲ ਇੱਕ ਰਸਤਾ ਖੋਲ੍ਹਣ ਦੇ ਚੱਕਰ 'ਚ ਇੱਧਰ ਇੱਧਰਲੀ ਸਾਈਡ ਤੋਂ ਰਿਹਾਇਸ਼ੀ ਏਰੀਆ ਦੇ ਵਿੱਚੋਂ, ਜਦ ਕਿ ਹਾਂ ਇਹ ਰਿਹਾਇਸ਼ੀ ਏਰੀਆ ਵਿੱਚ ਇੱਕ ਰਸਤਾ ਖੋਲ੍ਹਣ ਦੇ ਚੱਕਰ ਦੇ ਵਿੱਚ ਆ।
ਨਹੀਂ, ਆ ਆ ਜਿਹੜੀ ਚੀਜ਼ ਕਹਿ ਰਹੇ ਹੋ ਆ,
ਇਹ ਪੁੱਡਾ ਨੂੰ ਪੈਸੇ ਦਿੱਤੇ ਗਏ ਇਹਨਾਂ ਨੇ, ਇਹ ਪੈਸੇ ਖਾ ਕੇ ਪੁੱਡਾ ਤੇ ਰਲ ਕੇ ਇਹ ਕੰਮ ਕਰ ਇਕੱਠੇ ਕਰ ਰਹੇ ਨੇ। ਇੱਧਰ ਰਸਤਾ ਸਿੱਧਾ ਰਸਤਾ ਨਿਕਲਿਆ ਵਾ, ਰਸਤਾ ਇਹ ਕੱਢ ਕੇ ਤਿਆਰ ਨਹੀਂ, ਕੱਢਣ ਨੂੰ ਤਿਆਰ ਨਹੀਂ, ਕਿਉਂਕਿ ਇਹਨੂੰ ਕਮਰਸ਼ੀਅਲ ਯੂਜ਼ ਕਰਨ ਦੇ ਚੱਕਰ ਦੇ ਵਿੱਚ ਆ। ਇੱਧਰਲੀ ਸਾਈਡ ਦੇ ਉਹ ਸ਼ਟਰ ਦੇ ਰਸਤੇ ਰੱਖੇ ਨੇ, ਡਿਜ਼ਾਈਨ ਬਣਾਏ ਹੋਏ ਨੇ ਪੂਰੇ, ਵੀ ਅਸੀਂ ਬਾਅਦ ਦੇ ਵਿੱਚ ਸ਼ਟਰ ਲਾ ਕੇ ਇੱਧਰ ਅਸੀਂ ਆਪਣਾ ਉਹ ਖੋਲਾਂਗੇ।
ਨਹੀਂ, ਇਹ ਜਿਹੜਾ ਰਸਤਾ ਹੈ, ਇਹ ਕਿਹਦੇ ਵੱਲੋਂ ਖੋਲਿਆ ਗਿਆ ਵਾਲਾ?
ਇਹ ਪੁੱਡਾ ਤੇ ਇਹਨਾਂ ਨੇ ਰਲ ਕੇ ਖੁਲਾਇਆ ਗਿਆ, ਪੈਸੇ ਦੇ ਲੈ ਕੇ ਹੋਇਆ ਸਾਰਾ ਕੰਮ ਜੀ। ਜਦ ਕਿ ਇਹ ਸਾਡੇ ਰਿਹਾਇਸ਼ੀ ਦੇ ਵਿੱਚ ਕਮਰਸ਼ੀਅਲ ਰਸਤਾ ਹੋ ਹੀ ਨਹੀਂ ਸਕਦਾਗਾ। ਤਾਂ ਵੀ
ਮਤਲਬ ਤੁਹਾਡੀ ਤੁਹਾਡਾ ਇਹ ਕਹਿਣਾ ਵੀ ਸਾਹਮਣੇ ਜਿਹੜਾ ਰਿਹਾਇਸ਼ੀ ਏਰੀਆ ਆ, ਜਿਹੜੀ ਰੇਲਿੰਗ ਕੀਤੀ ਹੈ, ਇਹਨੂੰ ਤੋੜ ਕੇ ਅੰਦਰ ਨਹੀਂ ਐਂਟਰ ਹੋ ਸਕਦਾ ਕੋਈ,
ਇੱਧਰ ਕਰਨ ਦਾ ਮਤਲਬ ਇਹਨਾਂ ਪਚਵੰਜਾ ਫੁੱਟ ਦਾ ਰਸਤਾ ਹੈ, ਆਪਣਾ ਪਚਵੰਜਾ ਫੁੱਟ ਦਾ ਰਸਤਾ ਯੂਜ਼ ਕਰਨ, ਨਾ ਕਿ ਸਾਡੇ ਪੰਤਾਲੀ ਫੁੱਟ ਦੇ ਰਸਤੇ ਰਿਹਾਇਸ਼ੀ ਏਰੀਆ ਵਿੱਚ ਵੜਨ। ਇਹ ਸਾਡੇ ਇੱਥੇ ਬੂਟੇ ਲੱਗੇ ਸੀ, ਬੂਟਿਆਂ 'ਚ ਡੀਜ਼ਲ ਪਾਤਾ ਇਹਨਾਂ ਨੇ, ਬੂਟੇ ਪੱਟਤੇ ਇਹਨਾਂ ਨੇ ਆ ਕੇ ਰਾਤ ਨੂੰ ਬਾਰਾਂ ਵਜੇ ਦੋ ਦੋ ਵਜੇ ਸਾਡੇ ਕੋਲ ਵੀਡੀਓ ਪਈਆਂ ਨੇ, ਇਹਨਾਂ ਨੇ ਰਾਤ ਨੂੰ ਆ ਕੇ ਡੀਜ਼ਲ ਪਾਤਾ ਇਹਨਾਂ ਵਿੱਚ ਤੇ ਬੂਟੇ ਪੱਟ ਕੇ ਸੱਟਤੇ ਇਹਨਾਂ ਨੇ। ਇਹ ਗੁੰਡਾਗਰਦੀ ਕਰ ਰਹੇ ਨੇ ਪੂਰੀ ਦੀ ਪੂਰੀ, ਤੇ ਲੋਕਾਂ ਨੂੰ ਖਵਾ ਪਿਆ ਵੀ ਰਹੇ ਨੇ, ਬਹੁਤ ਘਟੀਆ ਮਾਲ ਖਵਾ ਰਹੇ ਨੇ, ਕਿਉਂਕਿ ਇਹਨਾਂ ਦੀ ਅੰਦਰ ਕਿਚਨ ਬਿਲਕੁਲ ਨਿਕੰਮੀ ਆ ਜੀ। ਖਾਣ ਪੀਣ ਸੀਵਰ ਦਾ ਕੁਛ ਨਹੀਂ ਛੱਡਿਆ, ਸਾਰੀ ਬੋ ਇਹਨਾਂ ਦੇ ਅੰਦਰ ਜਾਂਦੀ ਆ।
ਖਾਣ ਪੀਣ ਸਹੀ ਨਹੀਂ ਹੈ ਤੇ ਕੁਝ ਵੀ ਸਹੀ ਨਹੀਂ ਹੈ ਤੇ ਲੋਕਾਂ ਨੂੰ ਹਰਾਸਮੈਂਟ ਅਲੱਗ ਕੀਤਾ ਜਾ ਰਿਹਾ, ਤੋੜਪੰਨ ਕਰਕੇ ਜਿਹੜਾ ਰਸਤਾ ਬਣਾਇਆ ਜਾ ਰਿਹਾ।
ਖਾਣ ਪੀਣ ਦੇ ਵਿੱਚ ਬਹੁਤ ਵੱਡੀਆਂ ਬਿਮਾਰੀਆਂ ਲੱਗਣ ਦਾ ਉੱਤੇ ਦੱਸਿਆ। ਹਾਂ ਲੋਕਾਂ ਹਸਬੈਂਡ
ਇਹ ਤੁਹਾਡੇ ਸਾਹਮਣੇ ਵੀ ਇਹ ਤੁਹਾਡਾ ਆਕਰੋਸ਼ ਇਹੀ ਹੈ ਵੀ ਇਹ ਰਸਤਾ ਬੰਦ ਹੋਣਾ ਚਾਹੀਦਾ।
ਹਾਂਜੀ ਹਾਂਜੀ ਹਾਂ। ਨੰਬਰ ਦੋ, ਆਹ ਬਹੁਤ ਵੱਡੀ ਮਿਸਹੈਪਨਿੰਗ ਹੋਏਗੀ, ਦਸ ਵੀਹ ਬੰਦੇ ਮਰ ਜਾਣਗੇ, ਕੌਣ ਜ਼ਿੰਮੇਵਾਰ ਇਸ ਗੱਲ ਦਾ? ਮਾਲਕ ਜ਼ਿੰਮੇਵਾਰ ਆ ਕਿ ਰਿਸ਼ੀ ਢਾਬਾ ਜ਼ਿੰਮੇਵਾਰ ਆ ਕਿ ਪੁੱਡਾ ਜ਼ਿੰਮੇਵਾਰ ਆ? ਸਾਨੂੰ ਦੱਸਿਆ ਜਾਵੇ ਕੌਣ ਜ਼ਿੰਮੇਵਾਰ ਆ।
ਤੇ ਜਿਹੜਾ ਇਹ ਪੈਸਿਵ ਹੈ, ਜਿੱਥੇ ਹੁਣ ਆਪਾਂ ਮੌਜੂਦ ਆ ਖੜੇ ਆ, ਜਿਹੜਾ ਪੈਸਿਵ ਹੈ, ਇਹ ਇਹ ਵੀ ਪੁੱਡਾ ਦੇ ਅੰਡਰ ਆਂਦਾ ਜਾਂ ਗਲਾਡਾ ਦੇ ਅੰਡਰ ਆਂਦਾ?
ਇਹ ਗਲਾਡਾ ਦੇ ਅੰਦਰ ਆਂਦਾ। ਇਹਨੂੰ ਇਹ ਕਹਿੰਦੇ ਨੇ ਅਸੀਂ ਆਪਣੇ ਹੋਟਲ ਵਾਸਤੇ ਯੂਜ਼ ਕਰਾਂਗੇ। ਇਹ ਸਰਕਾਰੀ ਜ਼ਮੀਨ ਆ, ਇਹਨੂੰ ਕੌਣ ਹੋਟਲ ਵਾਸਤੇ ਯੂਜ਼ ਕਰੂ? ਇਹ ਰਸਤਾ ਬਣਦਾ ਪੂਰਾ ਪੂਰਾ, ਇਹ ਰਸਤਾ ਬੰਦ ਕਰਕੇ ਜਾਣ ਕੇ ਇੱਥੇ ਇਹਨੇ ਕਮਰਸ਼ੀਅਲ ਕਰਨ ਦਾ ਪ੍ਰਯੋਗ ਬਣਾਇਆ ਉਹਨੇ। ਪਹਿਲਾਂ ਵੀ ਅਸੀਂ ਕਈ ਕੰਪਲੇਂਟਾਂ ਕਰ ਚੁੱਕੇ ਹਾਂ ਇਸ ਵਾਸਤੇ।
ਤੇ ਜਿਹੜੀ ਜਿਹੜੀ ਆ ਜਿਹੜੀ ਸੜਕ ਪੂਰੀ ਆਪਾਂ ਨੂੰ ਨਜ਼ਰ ਆ ਰਹੀ ਹੈ, ਘੱਟੋ ਘੱਟ ਅੱਧਾ ਕਿਲੋਮੀਟਰ ਕਿਲੋਮੀਟਰ, ਇਹ ਕੋਈ ਵੀ ਯੂਜ਼ ਨਹੀਂ ਕਰ ਸਕਦਾ, ਇਹ ਸਿਰਫ ਪਾਰਕਿੰਗ ਲਈ ਯੂਜ਼ ਹੋ।
ਇਹ ਪਾਰਕਿੰਗ ਲਈ ਯੂਜ਼ ਹੋ ਜਾਏਗੀ ਜਾਂ ਰਸਤੇ ਲਈ ਯੂਜ਼ ਹੋ ਜਾਏਗੀ, ਇਹ ਦੋ ਕੰਮ ਹੋ ਸਕਦੇ ਨੇ, ਨਾ ਕਿ ਸਾਡੇ ਕੋਲ ਰਿਹਾਇਸ਼ੀ ਵਿੱਚ ਏਰੀਆ ਕੱਢੇ। ਰਿਹਾਇਸ਼ੀ ਕਮਰਸ਼ੀਅਲ ਕਮਰਸ਼ੀਅਲ ਯੂਜ਼ ਕਰੇ, ਰਿਹਾਇਸ਼ੀ ਅਸੀਂ ਰਿਹਾਇਸ਼ੀ ਯੂਜ਼ ਕਰੀਏ।
ਤੇ ਦੇਖੋ, ਜਿਹੜਾ ਹੁਣ ਤੁਸੀਂ ਵੀ ਲੱਖਾਂ ਰੁਪਏ ਲਾ ਕੇ, ਕਰੋੜਾਂ ਰੁਪਏ ਲਾ ਕੇ ਆਪਣੀਆਂ ਰਿਹਾਇਸ਼ਾਂ ਬਣਾਈਆਂ, ਕੀ ਸਮਝਦੇ ਹੋ ਵੀ ਆਹ ਜਿਹੜਾ ਧੱਕਾ ਹੋ ਰਿਹਾ ਆ, ਪੱਥਰ ਉਹਨਾਂ ਨੇ ਤੋੜ ਕੇ ਆਪਣਾ ਰਸਤਾ ਬਣਾ ਲਿਆ, ਕੀ ਕਰਦੇ ਹੋ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ
ਪ੍ਰਸ਼ਾਸਨ ਤੇ ਇਹ ਮੰਗ ਕਰਦੇ ਆ ਵੀ ਇਹ ਧੱਕਾ ਸ਼ਰੇਆਮ ਧੱਕਾ ਹੋ ਰਿਹਾ। ਇਹ ਕੋਈ ਸਾਡਾ ਬੱਚਾ ਥੱਲੇ ਗੱਡੀ ਦੇ ਥੱਲੇ ਆ ਕੇ ਮਰ ਗਿਆ, ਕੌਣ ਜ਼ਿੰਮੇਵਾਰ ਆ? ਅਸੀਂ ਇੱਥੇ ਅੱਜ ਬੜੀ ਵਾਰ ਪਾਰਕ ਬਣਾਏ ਨੇ, ਅਸੀਂ ਲੱਖਾਂ ਰੁਪਏ ਖਰਚ ਦੇ ਪਾਰਕਾਂ ਦੇ, ਪਰ ਇਹਨਾਂ ਨੇ ਰੋਜ਼ ਪਟਾਈ ਕਰਤੀ ਆ ਕੇ ਜੀ, ਕੋਈ ਨਾ ਕੋਈ ਬਹਾਨਾ ਲੱਭ ਕੇ ਕੋਈ ਨਾ ਕੋਈ ਬਹਾਨਾ ਕਰ ਦਿੰਦੇ ਆ। ਫਿਰ ਅਸੀਂ ਲਿਖ ਕੇ ਪੁੱਡਾ ਦੇ ਵਿੱਚ ਦਿੱਤਾ ਹੋਇਆ ਵਾ, ਉਹਦੀ ਕੋਈ ਸੁਣਵਾਈ ਨਹੀਂ ਹੈ। ਨੱਬੇ ਰੁਪਈਆ ਚੱਲ ਰਿਹਾ ਪੁੱਡਾ ਦੇ ਵਿੱਚ, ਸਾਡੇ ਹਿਸਾਬ ਨਾਲ ਘੱਟੋ ਘੱਟ ਪੰਜਾਹ ਲੱਖ ਕਰੋੜ ਰੁਪਏ ਪੁੱਡਾ ਦੇ ਗੇਮ ਦੇ ਵਿੱਚੋਂ ਖਾਧਾ ਹੋਇਆ। ਤੇ ਜਿਹੜੇ ਫੂਡ ਪ੍ਰੋਡਕਟ ਵਾਲੇ ਨੇ ਉਹ ਵੀ ਰੁਪਈਆ ਖਾਧਾ, ਕਿਉਂਕਿ ਕਹਿੰਦੇ ਚੈਕਿੰਗ ਨਹੀਂ ਕਰ ਰਹੇ। ਇਹ ਸਾਰੇ ਪਾਸੇ ਸਾਰੇ ਪਾਸੇ ਘਪਲਾ ਚੱਲ ਰਿਹਾ ਇਹਨਾਂ ਦਾ ਜੀ।
ਹੋ? ਦੋ
ਸੀਵਰ ਸੀਵਰ ਕੋਈ ਸੀਵਰ ਨਹੀਂ ਛੱਡਿਆ ਜੀ ਇਹਨੇ, ਸਿੱਧਾ ਸੀਵਰ ਦੇ ਵਿੱਚ ਬਾਹਰ ਕੋਈ ਹੋਦੀਆਂ ਨਹੀਂ ਬਣਾਈਆਂ, ਕੋਈ ਨਹੀਂ, ਸਿੱਧਾ ਸੀਵਰ ਦੇ ਵਿੱਚ ਮਾਰਿਆ ਗੰਦ ਸਾਹ ਜਾ ਕੇ। ਜਦ ਕਿ ਕਾਨੂੰਨ ਦੇ ਮੁਤਾਬਕ ਇਹ ਕੋਈ ਨਹੀਂ ਬਣਦਾ, ਇਹ ਕਰ ਨਹੀਂ ਸਕਦਾ। ਇਹ ਪਿੱਟ ਬਣਦੀ ਹੈ ਪਿੱਟ, ਇਹਨੇ ਕੋਈ ਪਿੱਟ ਨਹੀਂ ਬਣਾਈ, ਇਹਨੇ ਕੁਝ ਨਹੀਂ ਕੀਤਾ।
ਚਲੋ, ਬਹੁਤ ਰੋਸ਼ ਹੈ ਅ, ਜਿਹੜੇ ਵਸਨੀਕ ਦੀ, ਕਿਉਂਕਿ ਇਹਨਾਂ ਨੇ ਲੱਖਾਂ ਕਰੋੜਾਂ ਰੁਪਏ ਲਾ ਕੇ ਆਪਣੀ ਰਿਹਾਇਸ਼ਾਂ ਬਣਾਈਆਂ। ਜੇ ਆਸੇ-ਪਾਸੇ ਇਸੇ ਢੰਗ ਨਾਲ ਅ, ਗੰਦ ਦਾ ਮਾਹੌਲ ਰਹੇਗਾ ਜਾਂ ਗੰਦ ਪਨਪੇਗਾ ਤੇ ਫਿਰ ਆਪਣੇ ਆਪ ਆਵਾਜ਼ ਉਠਾਣਗੇ। ਤੇ ਦੂਜੀ ਤੰਗ ਇਹਨਾਂ ਦੇ ਘਰਾਂ ਦੇ ਬਾਹਰੋਂ ਜਿਹੜੀ ਰੇਲਿੰਗ ਹੈ, ਗ੍ਰੀਨਰੀ ਲੱਗੀ ਹੋਈ ਸੀ, ਉਹਨੂੰ ਕਿਤੇ ਨਾ ਕਿਤੇ ਡੀਜ਼ਲ ਪਾ ਕੇ ਸਾੜ ਦਿੱਤਾ ਗਿਆ ਔਰ ਉਹਨੂੰ ਤੋੜ ਦਿੱਤਾ ਗਿਆ। ਤੁਹਾਡੇ ਸਾਹਮਣੇ ਤਸਵੀਰਾਂ ਨਜ਼ਰ ਆਵੇ, ਰਸਤਾ ਬਣਾ ਕੇ ਆਪਣੀ ਇੱਕ ਤਰ੍ਹਾਂ ਦਾ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੋਕਾਂ 'ਚ ਰੋਸ਼ ਹੈ ਵੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਪ੍ਰਸ਼ਾਸਨ ਨੂੰ ਵੀ ਇਹਨਾਂ ਨੇ ਕਿਹਾ ਵੀ ਮੰਗ ਕੀਤੀ ਅਸੀਂ ਵੀ ਇਹ ਚੀਜ਼ਾਂ ਨੂੰ ਬੰਦ ਕੀਤਾ ਜਾਵੇ, ਕਿਉਂਕਿ ਜੇ ਇਦਾਂ ਦੀਆਂ ਚੀਜ਼ਾਂ ਹੋਣਗੀਆਂ, ਲੋਕ ਸੇਫਟੀ, ਸੁਸਾਇਟੀ ਸੇਫਟੀ ਕਿੱਥੇ ਰਹੇਗੀ? ਇਦਾਂ ਦੀ ਅਪਡੇਟ ਲਈ ਤੁਹਾਡੇ ਨਾਲ ਜੁੜੇ ਰਵਾਂਗੇ। ਕੈਮਰਾਮੈਨ ਵਿਕਾਸ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।